ਲੁਧਿਆਣਾ ਦੇ ਫਿਰੋਜ਼ਪੁਰ ਰੋਡ ਵਿਖੇ ਇੱਕ ਸੜਕ ਹਾਦਸੇ ਦੇ ਦੌਰਾਨ ਇੱਕ ਡਾਕਟਰ ਦੀ ਮੌਤ ਹੋ ਗਈ ਹੈ। ਇਹ ਹਾਦਸਾ ਕਰੇਟਾ ਕਾਰ ਸਵਾਰ ਡਾਕਟਰ ਦੀ ਗੱਡੀ ਦੀ ਕਿਸੇ ਹੋਰ ਕਾਰ ਦੇ ਨਾਲ ਟੱਕਰ ਕਾਰਨ ਦੱਸਿਆ ਜਾ ਰਿਹਾ ਹੈ। ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਪੁੱਜੀ, ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ ਅਤੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਹੈ। ਥਾਣਾ ਐਸਐਚਓ ਮਧੂਬਾਲਾ ਨੇ ਦੱਸਿਆ ਕਿ ਹਾਦਸੇ ਦੇ ਦੌਰਾਨ ਡਾਕਟਰ ਗਗਨਦੀਪ ਦੀ ਮੌਤ ਹੋ ਗਈ ਹੈ, ਜਿਹੜੇ ਕਿ ਚੰਡੀਗੜ੍ਹ ਰੋਡ ਸਥਿਤ ਆਪਣੇ ਘਰ ਤੋਂ ਜਗਰਾਉਂ ਵੱਲ ਨੂੰ ਜਾ ਰਹੇ ਸਨ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵਿੱਚ ਜੁਟੀ ਹੈ। ਉਹਨਾਂ ਸਪਸ਼ਟ ਕੀਤਾ ਹੈ ਕਿ ਜਿਸ ਕਾਰ ਦੇ ਨਾਲ ਡਾਕਟਰ ਦੀ ਗੱਡੀ ਦਾ ਐਕਸੀਡੈਂਟ ਹੋਇਆ ਹੈ, ਉਸ ਤੇ ਸਵਾਰ ਲੋਕ ਜ਼ਖਮੀ ਹੋਏ ਨੇ, ਹਾਲਾਂਕਿ ਉਹਨਾਂ ਦਾ ਕੋਈ ਜਾਨੀ ਨੁਕਸਾਨ ਹੋਣੋਂ ਬਚਾ ਰਿਹਾ।
ਹਾਂਜੀ, ਮਾਰਨਿੰਗ ਸਵਾ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਐਕਸੀਡੈਂਟ ਸੰਬੰਧੀ, ਜਿਹਦੇ ਵਿੱਚ ਅ, ਗਗਨਦੀਪ ਸਿੰਘ ਜਿਨ੍ਹਾਂ ਦਾ ਨਾਮ ਹੈਗਾ, ਉਹਨਾਂ ਦੀ ਡੈਥ ਹੋਈ ਹੈ ਮਾਰਨਿੰਗ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ, ਕਿੱਥੋਂ ਆ ਰਹੇ ਸੀ, ਅਹ ਕਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ?
ਇਹ ਵੇਰਕਾ ਕੱਟ ਤੋਂ ਥੋੜ੍ਹਾ ਅੱਗੇ ਫਲਾਈਓਵਰ ਦੇ ਉੱਪਰ ਐਕਸੀਡੈਂਟ ਹੋਇਆ ਜੀ। ਗੱਡੀ ਪਲਟ ਕੇ ਅ, ਮਤਲਬ ਉਹਨਾਂ ਦਾ ਡੈਥ ਹੋ ਗਈ ਜੀ ਮੌਕੇ 'ਤੇ।
ਕਿੰਨੀਆਂ ਗੱਡੀਆਂ ਦੀ ਟੱਕਰ ਹੋਈ ਹੈ ਜੀ?
ਫਿਲਹਾਲ ਜਿੰਨਾ ਕੁ ਅਸੀਂ ਚੈੱਕ ਕਰ ਪਾਏ ਹਾਂ, ਦੋ ਗੱਡੀਆਂ ਉੱਥੇ ਮੌਕੇ 'ਤੇ ਸੀਗੀਆਂ। ਗੱਡੀ ਕਿਹਦੇ ਨਾਲ ਹਿੱਟ ਹੋਈ ਹੈ ਜਾਂ ਉਹਦੇ ਬੇਸਿਕ ਰੀਜ਼ਨ ਜੋ ਕਾਰਨ ਸੀਗੇ, ਹਜੇ ਤੱਕ ਕਲੀਅਰ ਹੋ ਨਹੀਂ ਪਾਏ ਸਾਨੂੰ। ਅਸੀਂ ਚੈੱਕ ਕਰ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ।
ਗੱਡੀ ਵਿੱਚ ਇਕੱਲੇ ਸੀਗੇ ਜੀ ਡਾਕਟਰ ਸਾਹਿਬ?
ਹਾਂਜੀ, ਉਹ ਗੱਡੀ 'ਚ ਇਕੱਲੇ ਹੀ ਸੀਗੇ।
ਮੈਮ, ਜਿਹੜੀ ਦੂਜੀ ਗੱਡੀ ਹੈ ਉਹਦੇ 'ਚ ਕੌਣ ਸੀਗੀ? ਉਹਨਾਂ ਦੇ ਵੀ ਸੱਟਾਂ ਲੱਗੀਆਂ?
ਅ, ਦੂਸਰੀ ਗੱਡੀ ਦੇ ਵਿੱਚ ਇੱਕ ਫੈਮਿਲੀ ਸੀਗੀ, ਉਹਨਾਂ ਦਾ ਵੈਸੇ ਤਾਂ ਜਾਨੀ ਨੁਕਸਾਨ ਨਹੀਂ ਹੋਇਆ।
ਜੀ।
ਗੱਡੀ ਹਿੱਟ ਹੋਈ ਹੈ, ਗੱਡੀ ਥੋੜ੍ਹਾ ਡੈਮੇਜ ਹੈ ਉਹਦਾ, ਬਟ ਉਹ ਬਚਾ ਰਹਿ ਗਿਆ ਜੀ ਉਹਨਾਂ ਦਾ।
ਅਤੇ ਜਿਹੜੇ ਡਾਕਟਰ ਹੈ ਉਹ ਕਿਹੜੀ ਕਾਰ ਦੇ ਵਿੱਚ ਸੀਗੇ ਅਤੇ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀ ਉਹਨਾਂ ਨੇ?
ਕਰੇਟਾ ਗੱਡੀ,
ਕਿਹੜਾ ਸੀ ਕਾਰ?
ਕਰੇਟਾ ਗੱਡੀ ਪੀਵੀ
ਇਹ ਕਰੇਟਾ ਗੱਡੀ 'ਚ ਸੀਗੇ ਜੀ।
ਜੀ, ਅਤੇ ਮੈਮ ਆ ਕਿੱਥੋਂ ਰਹੇ ਸੀ, ਇਹਨਾਂ ਨੇ ਜਾਣਾ ਕਿੱਥੇ ਸੀਗਾ?
ਜਮਾਲਪੁਰ
ਇਹ ਇਹਨਾਂ ਦਾ ਚੰਡੀਗੜ੍ਹ ਰੋਡ ਇਹਨਾਂ ਦਾ ਘਰ ਹੈ ਜੀ, ਜੋ ਸਾਨੂੰ ਪਤਾ ਲੱਗਾ ਫਿਲਹਾਲ ਚੰਡੀਗੜ੍ਹ ਤੋਂ ਇਹ ਜਗਰਾਉਂ ਜਾ ਰਹੇ ਸੀਗੇ।
ਜੀ। ਅੱਛਾ, ਜਗਰਾਉਂ ਤੋਂ ਚੰਡੀਗੜ੍ਹ ਰੋਡ ਜਾ ਰਹੇ ਸੀ।
ਨਹੀਂ, ਇਹ ਚ ਚੰਡੀਗੜ੍ਹ ਤੋਂ ਆਪਣੇ ਘਰ ਤੋਂ, ਜੋ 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 ਉਹਨਾਂ ਦੀ ਫੈਮਿਲੀ ਤੋਂ ਪਤਾ
ਨਹੀਂ, ਚੰਡੀਗੜ੍ਹ ਰੋਡ ਤੋਂ ਹੀ ਜਮਾਲਪੁਰ।
ਜੀ।
ਚੱਲਿਆ ਵੀ ਆਪਣੇ ਘਰ ਤੋਂ ਚੱਲੇ ਹੋਏ ਸੀਗੇ ਅਤੇ ਉਹਨਾਂ ਨੇ ਜਗਰਾਉਂ ਜਾਣਾ ਸੀਗਾ ਜੀ।
ਜਗਰਾਉਂ ਜਾਣਾ ਸੀਗਾ, ਠੀਕ ਹੈ। ਅਤੇ ਮੈਮ ਜਿਹੜੀ ਦੂਜੀ ਗੱਡੀ ਸੀਗੀ ਉਹ ਉਹ ਹਿੱਟ ਹੋਈ ਹੈ ਜਾਂ ਇਹਨਾਂ ਦੀ ਕੁਛ ਪਤਾ ਲੱਗਿਆ?
ਬਸ ਉਹ ਬਾਕੀ ਚੀਜ਼ਾਂ ਅਸੀਂ ਕਲੀਅਰ ਕਰ ਰਹੇ ਹਾਂ ਵੀ ਕਿਵੇਂ ਉੱਥੇ ਉਹਨਾਂ ਦਾ ਐਕਸੀਡੈਂਟ ਹੋਇਆ, ਅਸੀਂ ਉਹ ਚੈੱਕ ਕਰ ਰਹੇ ਹਾਂ।